ਜਲੰਧਰ ਪੁਲਿਸ ਨੂੰ ਪਿਛਲੇ 2-3 ਦਿਨਾਂ ਦੇ ਵਿੱਚ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਔਰ ਕਰਤਾਰਪੁਰ ਸਬ ਡਿਵੀਜ਼ਨ ਦੇ ਵਿੱਚ ਬਹੁਤ ਅੱਛੀ ਸਫਲਤਾ ਹਾਸਲ ਹੋਈ ਹੈ। ਫਿਲੌਰ ਦੇ ਵਿੱਚ ਇੱਕ ਆਪਰੇਸ਼ਨ ਦੇ ਦੌਰਾਨ ਇਹਨਾਂ ਨੇ ਹਾਈਵੇ ਰੋਬਰਸ ਜਿਹੜੇ ਹੈਗੇ ਆ, ਉਹ ਅਰੈਸਟ ਕੀਤੇ ਆ, ਜਿਨ੍ਹਾਂ ਦਾ ਨਾਮ ਬਲਵਿੰਦਰ ਰਾਮ ਏਲੀਅਸ ਬਿਰਜੂ ਔਰ ਇਹਦੇ ਨਾਲ ਦਾ ਇੱਕ ਹੋਰ ਅਕੰਪਲਿਸ ਸੀਗਾ ਜਿਹਨੂੰ ਅਰੈਸਟ ਕੀਤਾ ਹੈਗਾ। ਇਹਦੇ ਕੋਲੋਂ ਤਿੰਨ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਹੋਏ ਆ ਔਰ ਜਿਹੜਾ ਸਨੀ ਬਾਬਾ ਇਹਦੇ ਨਾਲ ਅਰੈਸਟ ਕੀਤਾ ਸੀਗਾ, ਉਹਦੇ ਕੋਲੋਂ ਵੀ ਵੱਖਰੀਆਂ ਰਿਕਵਰੀਜ਼ ਹੋਈਆਂ। ਜਿਹੜਾ ਸੈਕੰਡ ਇਹਨਾਂ ਨੇ ਗੈਂਗ ਜਿਹੜਾ ਹੈਗਾ ਆ ਉਹ ਫੜਿਆ ਹੈਗਾ, ਉਹ ਜਲੰਧਰ, ਕਪੂਰਥਲਾ ਔਰ ਲੁਧਿਆਣੇ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਸਰਗਰਮ ਸੀਗਾ। ਡੀਐਸਪੀ ਫਿਲੌਰ ਦੇ ਅੰਡਰ ਇਹ ਆਪਰੇਸ਼ਨ ਗੁਰਾਇਆ ਪੁਲਿਸ ਨੇ ਕੀਤਾ। ਉਹਨਾਂ ਨੇ ਮੰਗਤ ਰਾਮ ਏਲੀਅਸ ਮੰਗਾ, ਸੁਨੀਲ ਕੁਮਾਰ ਏਲੀਅਸ ਸੀਪੀ, ਸਰਬਜੀਤ ਕੁਮਾਰ ਏਲੀਅਸ ਸਾਬੀ, ਇਹ ਤਿੰਨ ਬੰਦੇ ਇਸ ਗੈਂਗ ਦੇ ਫੜੇ ਆ, ਜਿਹੜੇ ਕਿ ਇਹਨਾਂ ਨੇ ਇੱਕ ਹਾਈਵੇ ਦੇ ਉੱਪਰ ਜਿਹੜੇ ਡਰਾਈਵਰਸ ਹੈਗੇ, ਉਹਨਾਂ ਤੋਂ ਇਹਨਾਂ ਨੇ ਆਪਣੀਆਂ ਲੂਟਿੰਗ ਕੀਤੀ ਸੀ, ਉਹਨਾਂ ਦੀਆਂ ਬਿਲੋਂਗਿੰਗਸ ਜਿਹੜੀਆਂ ਹੈਗੀਆਂ ਖੋਹੀਆਂ ਸੀਗੀਆਂ। ਇਹਦੇ ਵਿੱਚੋਂ ਪੁਲਿਸ ਨੂੰ 12 ਜਿਹੜੇ ਖੋਹੇ ਹੋਏ ਮੋਬਾਈਲ ਹੈਗੇ, ਫੋਨ, ਉਹ ਮਿਲੇ ਆ, ਸ਼ਾਰਪ ਐਜ ਜਿਹੜੇ ਹੈਗੇ ਵੈਪਨਸ ਮਿਲੇ ਆ ਔਰ ਜਿਹੜੇ ਵਾਰਦਾਤ ਕਰਦੇ ਸੀ ਜਿਹੜੇ ਇਹ ਵਹੀਕਲ ਦੇ ਉੱਪਰ, ਉਹ ਵੀ ਪੁਲਿਸ ਨੇ ਬਰਾਮਦ ਕੀਤਾ। ਇਸ ਸੰਬੰਧੀ ਇੱਕ ਵੱਖਰੀ FIR ਜਿਹੜੀ ਆ ਉਹ ਪੁਲਿਸ ਨੇ ਲੌਜ ਕੀਤੀ ਹੈ। ਜਿਹੜਾ ਕਰਤਾਰਪੁਰ ਸਬ ਡਿਵੀਜ਼ਨ ਦੇ ਵਿੱਚ SHO Kartarpur ਨੇ ਆਪਰੇਸ਼ਨ ਕੀਤਾ ਹੈ, ਉਹਦੇ ਵਿੱਚ ਵੀ ਇਹਨਾਂ ਨੇ ਜਿਹੜਾ ਹੈਗਾ ਆ ਮੋਟਰਸਾਈਕਲ ਚੋਰ ਜਿਹੜੇ ਆ ਉਹ ਫੜੇ ਹੈਗੇ ਆ। ਉਹਨਾਂ ਕੋਲੋਂ ਦੋ ਮੋਟਰਸਾਈਕਲ ਜਿਹੜੇ ਚੋਰੀ ਦੇ ਉਹ ਬਰਾਮਦ ਕੀਤੇ ਗਏ ਆ ਔਰ ਇਹਨਾਂ ਦੀ ਬੈਕਗ੍ਰਾਉਂਡ ਦੇ ਵਿੱਚ ਵੀ ਕ੍ਰਿਮੀਨੈਲਿਟੀ ਹੈਗੀ ਹੈ, ਪਹਿਲਾਂ ਵੀ ਇਹਨਾਂ ਦੇ ਉੱਪਰ ਪਰਚੇ ਦਰਜ ਹੈ। ਸੋ ਮੈਂ ਇੱਕ ਵਾਰੀ ਫਿਰ ਤੁਹਾਡੇ ਰਾਹੀਂ ਇਹ ਦੁਹਰਾਉਣਾ ਚਾਹੁੰਦਾ ਵੀ ਜਲੰਧਰ ਰੂਰਲ ਪੁਲਿਸ ਲਗਾਤਾਰ, ਤਕਰੀਬਨ ਕੋਈ ਦਿਨ ਇਦਾਂ ਦਾ ਹੁੰਦਾ ਨਹੀਂ ਜਦੋਂ ਅਸੀਂ ਕਿਸੇ ਨਾ ਕਿਸੇ ਕ੍ਰਿਮੀਨਲ ਨੂੰ ਫੜ ਕੇ ਜਿਹੜਾ ਉਹ ਦਿੰਨੇ ਆ ਅੰਦਰ, ਕਿਉਂਕਿ ਸਾਡਾ ਜ਼ਿਲ੍ਹਾ ਹੀ ਹਾਈਵੇ ਦੇ ਉੱਪਰ ਹੈਗਾ। ਨੈਸ਼ਨਲ ਹਾਈਵੇ ਹੋਣ ਕਰਕੇ ਕਾਫੀ ਪੋਸਿਬਿਲਿਟੀ ਬਣੀ ਰਹਿੰਦੀ ਹੈਗੀ ਆ ਕ੍ਰਾਈਮ ਹੋਣ ਦੀ। ਬਟ ਅਸੀਂ ਪਿਛਲੇ ਕਾਫੀ ਟਾਈਮ ਤੋਂ ਜਿਹੜੇ ਕ੍ਰਿਮੀਨਲਸ ਹੈਗੇ, ਪਿਛਲੇ 3 ਮਹੀਨਿਆਂ ਤੋਂ ਅਸੀਂ ਉਹਨਾਂ ਨੂੰ ਲਗਾਤਾਰ ਜਿਹੜਾ ਫੜ ਫੜ ਕੇ ਸਲਾਖਾਂ ਦੇ ਪਿੱਛੇ ਭੇਜ ਰਹੇ ਹਾਂ। ਕੋਈ ਵੀ ਕ੍ਰਿਮੀਨਲ ਜਿਹੜੀ ਐਕਟੀਵਿਟੀ ਇਸ ਜ਼ਿਲ੍ਹੇ 'ਚ ਜਿਹੜੀ ਉਹ ਟੋਲਰੇਟ ਨਹੀਂ ਕੀਤੀ ਜਾਊਗੀ। Thank you.